ਜੀ 4 ਤੇ 5 ਅਗਸਤ ਦੀ ਦਰਮਿਆਨੀ ਰਾਤ ਨੂੰ ਪਿੰਡ ਹਸਨਪੁਰ ਖਾਣਾ ਸਦਰ ਧੂਰੀ ਦੇ ਵਿੱਚ ਸਾਨੂੰ ਖਬਰ ਚੱਲਿਆ ਕਿ ਇੱਕ ਫਾਇਰਿੰਗ ਦੀ ਘਟਨਾ ਹੋਈ ਹੈ ਜਦੋਂ ਇਨਟੀਮੇਸ਼ਨ ਮਿਲੀ ਪੰਜ ਸਵੇਰ ਦੀ ਰਾਤ ਪੰਜ ਸਵੇਰ ਨੂੰ ਤਾਂ ਫਿਰ ਸਾਡੀ ਟੀਮ ਨੇ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ 195 ਨੰਬਰ ਖਾਣਾ ਸਦਰ ਧੂਰੀ ਤੇ ਇਸ ਦੀ ਤਫ਼ਤੀਸ਼ ਸ਼ੁਰੂ ਕੀਤੀ ਪਤਾ ਚੱਲਿਆ ਕਿ ਜਿਹੜੇ ਕੁਲਵਿੰਦਰ ਸਿੰਘ ਹੈ ਜਿਨ੍ਹਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਉਹਨਾਂ ਦਾ ਹੀ ਰਿਸ਼ਤੇਦਾਰ ਸੀਗਾ ਹਰਮਨਪ੍ਰੀਤ ਸਿੰਘ ਜੋ ਪਿੰਡ ਮੂਲੋਵਾਲ ਦਾ ਰਹਿਣ ਵਾਲਾ ਹੈ ਜਿਸ ਦੀ ਵੀ ਇਸ ਘਟਨਾ ਵਿੱਚ ਸ਼ਮੂਲੀਅਤ ਸੀ ਜਦੋਂ ਹਰਮਨਪ੍ਰੀਤ ਸਿੰਘ ਨੂੰ ਹਿਰਾਸਤ ਲੈ ਲਿਆ ਗਿਆ ਤੇ ਉਸ ਤੋਂ ਬਾਅਦ ਪਿੱਛੇ ਤਫ਼ਤੀਸ਼ ਕੀਤੀ ਗਈ ਤਾਂ ਤਾਰ ਜੁੜੇ ਪਤਾ ਚੱਲਿਆ ਕਿ ਤਿੰਨ ਦੋਸ਼ੀ ਹੋਰ ਸੀਗੇ ਕਰਨਵੀਰ ਸਿੰਘ ਦਿਤੀਸ਼ ਭੱਟੀ ਅਤੇ ਗੁਰਨੂਰ ਇਹਨਾਂ ਚੋਂ ਦੋ ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਸੀ ਤੇ ਇੱਕ ਹੁਸ਼ਿਆਰਪੁਰ ਦੇ ਇਹ ਫਾਇਰਿੰਗ ਕਰਕੇ ਗਏ ਸੀ ਤੇ ਇਹਨਾਂ ਨੂੰ ਪੁਲਿਸ ਟੀਮ ਨੇ ਅਗਲੇ ਦਿਨ ਕਾਬੂ ਕਰ ਲਿਆ ਅਰੈਸਟ ਕਰ ਲਿਆ ਇਹਨਾਂ ਤੋਂ ਵੀ ਜੋ ਰਿਕਵਰੀ ਹੋਈ ਵੈਪਨ ਦੀ ਉਸ ਦੇ ਫਿਰ ਜਦੋਂ ਬਾਸ ਬੈਕਵਰਡ ਲਿੰਕੇ ਵਿੱਚ ਹੋਰ ਟੀਮ ਗਈ ਤਾਂ ਪਤਾ ਚੱਲਿਆ ਕਿ ਤਿੰਨ ਹੋਰ ਦੋਸ਼ੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਉਹ ਵੈਪਨ ਦਿੱਤੇ ਸੀ ਉਹ ਤਿੰਨੋਂ ਦੋਸ਼ੀ ਫਤੇਗੜ ਸਾਹਿਬ ਜ਼ਿਲ੍ਹੇ ਦੇ ਵਸਨੀਕ ਨੇ ਉਹਨਾਂ ਦਾ ਨਾਮ ਹੈ ਨਵਜੋਤ ਸਿੰਘ ਹਰਮਨ ਸਿੰਘ ਅਤੇ ਅਮਰਿੰਦਰ ਸਿੰਘ ਤੇ ਕੁੱਲ ਮਿਲਾ ਕੇ ਜਦੋਂ ਇਹ ਸਾਰੀ ਸਾਜ਼ਿਸ਼ ਦਾ ਪਰਦਾਫਾਸ਼ ਹੋਇਆ ਤਾਂ ਪਤਾ ਚੱਲਿਆ ਹੈ ਕਿ ਜਿਹੜੇ ਕੁਲਵਿੰਦਰ ਸਿੰਘ ਨੇ ਉਹਨਾਂ ਦਾ ਬੇਟਾ ਅਰਸ਼ਦੀਪ ਬਾਹਰ ਆਸਟ੍ਰੇਲੀਆ ਰਹਿੰਦਾ ਹੈ ਉਸਦੇ ਉੱਥੇ ਕੋਈ ਡਿਸਪਿਊਟ ਹੈਗਾ ਇੱਕ ਅਵਰੀਤ ਸਿੰਘ ਨਾਂ ਦੇ ਬੰਦੇ ਨਾਲ ਤੇ ਅਵਰੀਤ ਨੇ ਹੀ ਇਹ ਅਰਸ਼ਦੀਪ ਨਾਲ ਆਪਣੀ ਦੁਸ਼ਮਣੀ ਕੱਢਣ ਲਈ ਫਾਇਰਿੰਗ ਦਾ ਇਨਸੀਡੈਂਟ ਕਰਵਾਇਆ ਅਸੀਂ ਇਸ ਦੀ ਪ੍ਰੋਪਰ ਥੋਰੋ ਚੈਕਿੰਗ ਕਰਵਾ ਰਹੇ ਹਾਂ ਸਾਰੀ ਤਫ਼ਤੀਸ਼ ਕਰ ਰਹੇ ਹਾਂ ਕੁੱਲ ਰਿਕਵਰੀ ਇਸ ਮੁਕਦਮੇ 'ਚ ਹਲ ਤੱਕ 3 ਦੇਸੀ ਪਿਸਤੌਲ 3 ਮੈਗਜ਼ੀਨ ਇੱਕ ਬੁਲੇਰੋ ਕਾਰ ਅਤੇ ਇੱਕ ਮੋਟਰਸਾਈਕਲ ਵੀ ਹੋ ਚੁੱਕੀ ਹੈ ਹਾਲੇ ਤਫਤੀਸ਼ ਚੱਲ ਰਹੀ ਹੈ ਤਜਵੀਲ ਲੜਾਈ ਹੋਈ ਹੈ ਕਿ ਇਹ ਜਿਸ ਦੇ ਦੱਸਿਆ ਗਿਆ ਅਰਸ਼ਦੀਪ ਜਿਹੜਾ ਆਸਟ੍ਰੇਲੀਆ ਚ ਰਹਿੰਦਾ ਹੈ ਇੱਕ ਕਹਾਣੀ ਹੈ ਜਿਹੜੀ ਲੜਾਈ ਆਸਟ੍ਰੇਲੀਆ ਤੋਂ ਸ਼ੁਰੂ ਹੁੰਦੀ ਹੈ ਜੀ ਬਿਲਕੁਲ ਇਸ ਤਰ੍ਹਾਂ ਦੀ ਲੜਾਈ ਬੇਸਿਕਲੀ ਕੀ ਹੈ ਜੀ ਇਹਨਾਂ ਦਾ ਡਿਸਪਿਊਟ ਬਾਹਰੀ ਹੈਗਾ ਆਪਸੀ ਜੋ ਵੀ ਇਹਨਾਂ ਦੀ ਉੱਥੇ ਡਿਸਪਿਊਟ ਹੈ ਇਸ ਦੇ ਬਾਰੇ ਅਸੀਂ ਹੋਰ ਡਿਟੇਲਸ ਉਹਨਾਂ ਤੋਂ ਲੈ ਰਹੇ ਹਾਂ ਜਿਹੜੇ ਮਿਸਟਰ ਕੁਲਵਿੰਦਰ ਸਿੰਘ ਦੇ ਬੇਟੇ ਅਰਸ਼ਦੀਪ ਹੈ ਉਹਨਾਂ ਤੋਂ ਕਿ ਉੱਥੇ ਇਹਨਾਂ ਦਾ ਕੀ ਇਸ਼ੂ ਹੈਗਾ ਤੇ ਉਸ ਦੇ ਮੈਂ ਕਵਾਂਗਾ ਕਿ ਲਗਾਤਾਰਤਾ ਵਿੱਚ ਹੀ ਉਨ੍ਹਾਂ ਤੇ ਪ੍ਰੈਸ਼ਰ ਐਗਜ਼ਰਟ ਕਰਨ ਲਈ ਇਹ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਰੀਤ ਸਿੰਘ ਜੀ ਦਾ ਇਹਦੇ ਕੋਈ ਪੁਰਾਣੇ ਸੰਬੰਧ ਨੇ ਜਿਹੜੇ ਸ਼ਹਿਰ ਉਹਦੇ ਕਿਸੇ ਹੋਰ ਵੀ ਤਰ੍ਹਾਂ ਦੇ ਜਿਹੜੇ ਇਸ ਤਰ੍ਹਾਂ ਦੇ ਲੋਕੀ ਜਿਹੜੇ ਪਾਏ ਗਏ ਨੇ ਉਸ ਤਰ੍ਹਾਂ ਦੇ ਲੋਕਾਂ ਨਾਲ ਸੰਬੰਧ ਕਿੰਨਾ ਨਹੀਂ ਜੀ ਫਿਲਹਾਲ ਐਜਾ ਨਹੀਂ ਪਤਾ ਚੱਲਿਆ ਹੈ ਲੇਕਿਨ ਜੋ ਵੀ ਇਹਨਾਂ ਨੇ ਪੂਰੀ ਵਾਰਦਾਤ ਕਰਾਈ ਹੈ ਕਿ ਇੱਕ ਥਾਂ ਤੋਂ ਲੋਕਾਂ ਨੂੰ ਵੈਪਨ ਦਿਵਾਏ ਫਿਰ ਦੂਸਰੀ ਥਾਂ ਤੋਂ ਜਿਹੜੇ ਬੰਦੇ ਅਰੇਂਜ ਕੀਤੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਸਾਰਾ ਮੋਬਿਲਾਈਜੇਸ਼ਨ ਇਹ ਅਵਰੀਤ ਨਹੀਂ ਕਰਵਾਈ ਜੀ ਬਿਲਕੁਲ ਜਿਹੜਾ ਪੈਸੇ ਦਾ ਹੀ ਤੁਸੀਂ ਦੇਖੋਗੇ ਪ੍ਰੈਸ ਨੋਟ ਵੀ ਅਸੀਂ ਮੈਂਸ਼ਨ ਕੀਤਾ ਹੈ ਕਿ ਜਿਹੜੇ ਵੈਪਨ ਵੀ ਦਿੱਤੇ ਹੈ ਔਰ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਦੋਵਾਂ ਵਾਸਤੇ ਪੈਸੇ ਦੀ ਪ੍ਰੋਮਿਸ ਨੂੰ ਅੰਜਾਮ ਨੂੰ ਪਹਿਲਾਂ ਦੱਸਿਆ ਗਿਆ ਸੀ ਕਿ ਤੁਹਾਨੂੰ ਇਸ ਦੇ ਵਾਸਤੇ ਮੋਟੀ ਰਕਮ ਦਿੱਤੀ ਜਾਊਗੀ 11 ਦੀ ਸਪਲਾਈ ਬਾਰੇ ਦਾ ਪਤਾ ਲੱਗੇ ਕਿ ਕੂਏ 11 ਹੈ ਜੀ ਬਿਲਕੁਲ ਜਿਹੜੇ ਫਤੇਗੜ ਸਾਹਿਬ ਦੇ ਤਿੰਨ ਦੋਸ਼ੀ ਸੀਗੇ ਜਿਹੜੇ ਨਵਜੋਤ ਸਿੰਘ ਹਰਮਨ ਤੇ ਅਮਰਿੰਦਰ ਇਹਨਾਂ ਨੇ ਹੀ ਜਿਹੜੇ ਪਹਿਲਾਂ ਤਿੰਨ ਲੋਕ ਅੰਜਾਮ ਦੇ ਕੇ ਗਈ ਸੀ ਵਾਰਦਾਤ ਨੂੰ ਉਹਨਾਂ ਨੂੰ ਵੈਪਨ ਸਪਲਾਈ ਕੀਤੇ